ਹਾਂਜੀ, ਹੁਣ ਜਿਹੜੀ ਕਿ Bikram majithia ਨੂੰ ਲੈ ਕੇ ਇੱਕ ਬਹੁਤ ਵੱਡੀ ਖਬਰ ਆ ਗਈ ਹੈ ਸਾਹਮਣੇ, ਜਿਹਦੇ ਵਿੱਚ ਕਿ ਬਈ ਆਪਾਂ ਸੀਨੀਅਰ ਪੱਤਰਕਾਰ ਜੋ ਸੁਰਿੰਦਰ ਡੱਲਾ, ਜੋ ਉਹਨਾਂ ਦੀ ਇੱਕ ਖਬਰ ਸੁਣਾਵਾਂਗੇ, ਚੈਨਲ ਤੇ ਬਣੇ ਰਹੋ। Bikram majithia ਜਿਹੜੇ ਕਿ ਚਾਰ ਟਰੰਕ ਪੇਸ਼ ਹੋ ਜਾਂਦੇ ਆ ਕੋਰਟ ਦੇ ਵਿੱਚ ਤੇ ਬੁਰੀ ਤਰ੍ਹਾਂ ਫਸ ਜਾਂਦਾ Bikram majithia। ਦੱਸਿਆ ਜਾਂਦਾ ਹੁਣ ਇਹਨਾਂ ਦੇ ਵਕੀਲਾਂ ਵੱਲੋਂ ਵੀ ਜਿਹੜਾ ਕਿ ਸੀਐਮ ਭਗਵੰਤ ਮਾਨ, ਇਹ ਸਰਕਾਰ Bikram majithia ਦੇ ਝੂਠੇ ਦੇ ਪਰਚੇ ਤੇ ਪਰਚੇ ਦੇ ਰਹੀ ਹੈ। ਤੇ ਪਰ ਹੁਣ ਲੇਕਿਨ ਪੂਰਾ ਮਾਮਲਾ ਕੀ ਆ, ਪਹਿਲਾਂ ਆਪਾਂ ਇਹ ਖਬਰ ਸੁਣਾਉਣੇ ਆ, ਫਿਰ ਆਪਾਂ ਅਗਲੇ ਵਿਚਾਰ ਸਾਂਝੇ ਕਰਾਂਗੇ।
ਜ਼ਮਾਨਤ ਦੀ ਅਰਜ਼ੀ ਖਾਰਜ ਕਰ ਦਿੱਤੀ ਗਈ ਸੀ ਲੋਅਰ ਕੋਰਟ ਵੱਲੋਂ, ਉਹਨਾਂ ਨੂੰ ਜ਼ਮਾਨਤ ਨਹੀਂ ਮਿਲੀ। ਹਾਲਾਂਕਿ ਲਗਭਗ ਇੱਕ ਮਹੀਨਾ ਉਹਨਾਂ ਦੀ ਜ਼ਮਾਨਤ ਦੀ ਅਰਜ਼ੀ ਤੇ ਸੁਣਵਾਈ ਚੱਲਦੀ ਰਹੀ। ਕੱਲ ਦੋ ਮਾਮਲਿਆਂ ਦੇ ਵਿੱਚ ਫੇਰ Bikram majithia ਨੂੰ ਅਦਾਲਤ ਤੋਂ ਮਾਯੂਸੀ ਦਾ ਸਾਹਮਣਾ ਕਰਨਾ ਪਿਆ। ਕੱਲ ਮੋਹਾਲੀ ਦੀ ਅਦਾਲਤ ਦੇ ਵਿੱਚ Bikram Singh Majithia ਦੀ ਵੀਡੀਓ ਕਾਨਫਰੰਸਿੰਗ ਦੇ ਜ਼ਰੀਏ ਪੇਸ਼ੀ ਸੀ ਔਰ ਉਹਨਾਂ ਦੀ ਜਿਹੜੀ ਜੁਡੀਸ਼ੀਅਲ ਰਿਮਾਂਡ ਹੈ, ਉਹਨਾਂ ਦੇ ਵਿੱਚ ਜੇਲ੍ਹ ਦੇ ਵਿੱਚ ਉਹਨਾਂ ਦੇ ਰਹਿਣ ਦੀ ਜਿਹੜੀ ਸੀਮਾ ਹੈ, ਉਹਨੂੰ ਫੇਰ 6 ਸਤੰਬਰ ਤੱਕ ਵਧਾ ਦਿੱਤਾ ਗਿਆ। ਜਦੋਂ ਉਹਨਾਂ ਦੀ ਵੀਡੀਓ ਕਾਨਫਰੰਸਿੰਗ ਦੇ ਜ਼ਰੀਏ ਪੇਸ਼ੀ ਹੋਏਗੀ ਤੇ ਫਿਰ ਉਹਨਾਂ ਦਾ ਰਿਮਾਂਡ ਵਧ ਸਕਦਾ ਹੈ। ਸੋ ਅਗਰ ਬਿਕਰਮ ਉਹਨਾਂ ਨੇ ਜੇਲ੍ਹ ਚੋਂ ਬਾਹਰ ਆਉਣਾ ਹੈ ਤੇ ਉਹਨਾਂ ਨੂੰ ਜ਼ਮਾਨਤ ਲੈਣੀ ਲਾਜ਼ਮੀ ਹੈ। ਔਰ ਹਾਲ ਦੀ ਘੜੀ ਇਸ ਤਰ੍ਹਾਂ ਦੀਆਂ ਖਬਰਾਂ ਨੇ ਕਿ ਜਿਹੜੀ 40,000 ਪੰਨਿਆਂ ਦਾ ਜਿਹੜਾ ਜ਼ਿਕਰ ਕੀਤਾ ਜਾ ਰਿਹਾ ਸੀ ਕਿ ਟਰੰਕ ਕਾਗਜ਼ਾਂ ਦੇ ਭਰੇ ਅਦਾਲਤ ਦੇ ਵਿੱਚ ਰੱਖੇ ਗਏ ਨੇ, ਸੋ ਚਾਰਜ ਸ਼ੀਟ ਹੈ ਜਿਹੜੀ ਉਹ ਹਜੇ ਬਿਕਰਮ ਦੇ ਵਕੀਲਾਂ ਕੋਲੇ ਨਹੀਂ ਮਿਲੀ ਔਰ ਮੰਨਿਆ ਜਾ ਰਿਹਾ ਹੈ ਕਿ ਅਦਾਲਤ ਦੇ ਜ਼ਰੀਏ 2 ਸਤੰਬਰ ਤੱਕ Bikram majithia ਦੇ ਵਕੀਲਾਂ ਤੱਕ ਜਿਹੜੀ ਉਹ ਚਾਰਜ ਸ਼ੀਟ ਹੈ ਉਹ ਮਿਲੇਗੀ ਔਰ ਇਹ ਚਾਰਜ ਸ਼ੀਟ ਹੁਣ ਔਨ ਰਿਕਾਰਡ ਅਦਾਲਤ ਦੇ ਵਿੱਚ ਆਏਗੀ, ਜਿਹਦੇ ਨਾਲ ਘੱਟੋ ਘੱਟ ਇਹ ਸਾਫ਼ ਹੋਏਗਾ ਕਿ Bikram majithia ਤੇ ਭਗਵੰਤ ਮਾਨ ਦੀ ਸਰਕਾਰ ਨੇ ਕਿਹੜੇ-ਕਿਹੜੇ ਦੋਸ਼ ਲਾਏ ਨੇ ਆਮਦਨ ਤੋਂ ਵੱਧ ਸਰੋਤਾਂ ਦੇ ਮਾਮਲਿਆਂ ਦੇ ਵਿੱਚ, ਕਿਹੜੇ-ਕਿਹੜੇ ਸਬੂਤ ਲਾਏ ਗਏ ਨੇ, ਕਿਉਂਕਿ 402 ਹੈਕਟੇਅਰ ਜ਼ਮੀਨ ਦਾ ਮਾਮਲਾ ਬਹੁਤ ਉਭਾਰਿਆ ਗਿਆ ਸੀ। ਜਲੰਧਰ ਦੇ ਵਿੱਚ ਇੱਕ ਕਲੋਨੀ 'ਚ ਇਨਵੈਸਟਮੈਂਟ ਦਾ ਮੁੱਦਾ ਬਹੁਤ ਉਭਾਰਿਆ ਗਿਆ ਸੀ। ਕੀ ਹੁਣ ਸਰਕਾਰੀ ਵਕੀਲ ਕੋਈ ਜਿਹੜੇ ਸਬੂਤ ਨੇ ਉਹ ਲੱਭ ਕੇ ਲੈ ਕੇ ਆਏ ਨੇ? ਇਹ ਸਾਰਾ ਕੁਝ ਚਾਰਜ ਸ਼ੀਟ ਤੋਂ ਸਪਸ਼ਟ ਹੋਣਾ ਹੈ। ਚਾਰਜ ਸ਼ੀਟ 2 ਸਤੰਬਰ ਤੱਕ Bikram majithia ਦੇ ਵਕੀਲਾਂ ਨੂੰ ਮਿਲੇਗੀ। ਉਸ ਤੋਂ ਬਾਅਦ ਉਹ ਉਹਦੇ ਆਧਾਰ ਤੇ ਤਿਆਰੀ ਕਰਕੇ ਨਾ ਕੇਵਲ ਜਿਹੜਾ ਆਮਦਨ ਤੋਂ ਵੱਧ ਸਰੋਤਾਂ ਦਾ ਮਾਮਲਾ ਹੈ Bikram majithia ਤੇ, ਉਹਦੀ ਜਿਰ੍ਹਾ ਕਰਨਗੇ ਜਦੋਂ ਅਦਾਲਤ ਦੇ ਵਿੱਚ ਹੁਣ ਲਗਾਤਾਰ ਇਹ ਸੁਣਵਾਈ ਹੋਣੀ ਹੈ Bikram majithia ਦੇ ਮਾਮਲੇ ਦੇ ਵਿੱਚ, ਬਲਕਿ ਜ਼ਮਾਨਤ ਦੇ ਲਈ ਵੀ ਉਹ ਹਾਈ ਕੋਰਟ ਜਾਣਗੇ, ਕਿਉਂਕਿ ਇਹ ਦਾਅਵਾ ਹੈ ਬਿਕਰਮ ਦੇ ਵਕੀਲਾਂ ਵੱਲੋਂ ਕਿ ਪੰਜਾਬ ਦੀ ਸਰਕਾਰ ਧੱਕਾ ਕਰ ਰਹੀ ਹੈ, ਵਿਜੀਲੈਂਸ ਬਿਊਰੋ ਧੱਕਾ ਕਰ ਰਹੀ ਹੈ, ਬਿਕਰਮ ਦੇ ਖਿਲਾਫ ਕੋਈ ਸਬੂਤ ਨਹੀਂ ਹੈ, ਪਰ ਅਦਾਲਤਾਂ ਤੋਂ ਰਿਲੀਫ ਬਿਕਰਮ ਨੂੰ ਮਿਲਦੀ ਨਹੀਂ ਦਿਖ ਰਹੀ।
ਕੱਲ ਅੰਮ੍ਰਿਤਸਰ ਦੀ ਇੱਕ ਅਦਾਲਤ ਦੇ ਵਿੱਚ ਵੀ Bikram majithia ਦੇ ਹਵਾਲੇ ਦੇ ਨਾਲ ਇੰਟਰਿਮ ਬੇਲ ਮੰਗੀ ਗਈ ਸੀ, ਅੰਤਰਿਮ ਜ਼ਮਾਨਤ ਮੰਗੀ ਗਈ ਸੀ, ਕਿਉਂਕਿ ਇੱਕ ਕੇਸ ਦਰਜ ਕੀਤਾ ਗਿਆ ਸੀ ਪੁਲਿਸ ਵੱਲੋਂ ਵਿਜੀਲੈਂਸ ਦੀ ਸ਼ਿਕਾਇਤ ਤੇ ਕਿ ਜਦੋਂ 25 ਜੂਨ ਨੂੰ ਬਿਕਰਮ ਦੇ ਘਰੇ ਪੁਲਿਸ ਉਸ ਨੂੰ ਅਰੈਸਟ ਕਰਨ ਗਈ ਸੀ ਤਾਂ ਸਰਕਾਰੀ ਮੁਲਾਜ਼ਮਾਂ ਦੇ ਕੰਮ 'ਚ ਰੁਕਾਵਟ ਪਾਈ ਗਈ ਸੀ। ਸੋ ਇਹ ਕੇਸ ਇੱਕ ਦਰਜ ਕੀਤਾ ਗਿਆ ਸੀ, ਜਿਹਦੇ ਮਾਮਲੇ 'ਚ Bikram majithia ਨੂੰ ਇਹ ਡਰ ਹੈ ਕਿ ਅਗਰ ਡੀਏ ਦੇ ਮਾਮਲੇ 'ਚ ਉਹਨਾਂ ਨੂੰ ਜ਼ਮਾਨਤ ਹੁੰਦੀ ਹੈ ਤਾਂ ਇਸ ਕੇਸ 'ਚ, ਅੰਮ੍ਰਿਤਸਰ ਵਾਲੇ ਕੇਸ 'ਚ ਵੀ ਉਹਨਾਂ ਦੀ ਗ੍ਰਿਫਤਾਰੀ ਕੀਤੀ ਜਾ ਸਕਦੀ ਹੈ ਤੇ ਉਹਨਾਂ ਨੂੰ ਦੁਬਾਰਾ ਫਿਰ ਜੇਲ੍ਹ ਦੇ ਵਿੱਚ ਰਹਿ ਕੇ ਦੁਬਾਰਾ ਜ਼ਮਾਨਤ ਲਿਆ ਕੇ ਉਹਨਾਂ ਨੂੰ ਬਾਹਰ ਆਉਣਾ ਪਏਗਾ। ਅਸਲ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ Bikram majithia ਦੇ ਖਿਲਾਫ ਘੇਰਾ ਪੂਰੀ ਤਰ੍ਹਾਂ ਨਾਲ ਕੱਸ ਲਿਆ। ਸਿਰਫ ਇਹ ਅੰਮ੍ਰਿਤਸਰ ਵਾਲਾ ਮਾਮਲਾ ਨਹੀਂ ਹੈ, ਇਸ ਤਰ੍ਹਾਂ ਦੀਆਂ ਰਿਪੋਰਟਾਂ ਨੇ, ਮੀਡੀਆ ਰਿਪੋਰਟਾਂ ਵੀ ਨੇ, ਸੂਤਰਾਂ ਦੀਆਂ ਖਬਰਾਂ ਵੀ ਨੇ ਕਿ ਬਿਕਰਮ ਸਿੰਘ ਮਜੀਠੀਏ ਤੇ 3-4 ਪਰਚੇ FIRs ਬਿਲਕੁਲ ਤਿਆਰੀ ਤੇ ਨੇ, ਉਹ ਕਿਸੇ ਵੇਲੇ ਵੀ ਦਰਜ ਕੀਤੀਆਂ ਜਾ ਸਕਦੀਆਂ ਨੇ ਜਾਂ ਉਹ ਦਰਜ ਹੋ ਚੁੱਕੀਆਂ ਨੇ, ਕਿਉਂਕਿ ਅਫੀਸ਼ੀਅਲ ਅਨਾਉਂਸਮੈਂਟ ਉਹਦੇ ਬਾਰੇ ਹਜੇ ਕਿਸੇ ਤਰ੍ਹਾਂ ਦੀ ਬਾਹਰ ਨਹੀਂ ਆਈ। ਹਜੇ ਬਿਕਰਮ ਸਿੰਘ ਮਜੀਠੀਆ ਦੇ ਵਕੀਲਾਂ ਕੋਲੇ ਵੀ ਸ਼ਾਇਦ ਇਹ ਜਾਣਕਾਰੀ ਨਹੀਂ ਹੋਏਗੀ। ਅਗਰ ਉਹਨਾਂ ਕੋਲੇ ਇਹ ਜਾਣਕਾਰੀ ਹੈ ਤੇ ਉਹਨਾਂ ਨੂੰ ਜ਼ਰੂਰ ਮੀਡੀਆ ਦੇ ਵਿੱਚ ਪਬਲਿਕ ਕਰ ਦੇਣੀ ਚਾਹੀਦੀ ਹੈ, ਕਿਉਂਕਿ ਜਿਹੜਾ ਮਜੀਠਾ ਦੇ ਵਿੱਚ 380 ਨੰਬਰ ਵਸੀਕਾ, ਜਿਹੜਾ ਰਿਕਾਰਡ ਇੱਕ ਰਜਿਸਟਰੀ ਜਿਹੜੀ ਗਾਇਬ ਦੱਸੀ ਜਾ ਰਹੀ ਹੈ, ਉਸ ਮਾਮਲੇ 'ਚ ਜਿਹੜੀ ਚੰਨੀ ਸਰਕਾਰ ਵੇਲੇ ਕੇਸ ਰਜਿਸਟਰ ਕੀਤਾ ਗਿਆ ਸੀ, ਉਸ ਮਾਮਲੇ 'ਚ ਜਿਹੜੀ ਸਿੱਟ ਨੇ ਪਟਿਆਲਾ ਜੇਲ੍ਹ 'ਚ ਜਾ ਕੇ ਪੁੱਛਗਿੱਛ ਕੀਤੀ ਹੈ ਐਸਐਸਪੀ ਵਰੁਣ ਸ਼ਰਮਾ ਔਰ ਐਸਪੀ ਗੁਰਬੰਸ ਸਿੰਘ ਬੈਂਸ ਨੇ, ਦੱਸਿਆ ਜਾ ਰਿਹਾ ਹੈ ਕਿ ਉਸ ਪੁੱਛਗਿੱਛ ਦੇ ਆਧਾਰ ਦੇ ਉੱਤੇ ਵੀ Bikram Singh majithia ਤੇ ਉਸ FIR ਦੇ ਵਿੱਚ ਕੇਸ ਦਰਜ ਕੀਤਾ ਜਾ ਸਕਦਾ ਹੈ, ਜਿਹੜੀ FIR 2022 ਦੇ ਵਿੱਚ ਦਰਜ ਹੈ, ਜਨਵਰੀ ਦੇ ਵਿੱਚ, ਜਿਹਦੇ ਵਿੱਚ ਮਜੀਠਾ ਦੇ ਵਿੱਚ ਇੱਕ ਵਸੀਕਾ ਦੇ ਗਾਇਬ ਹੋਣ ਦੀ ਗੱਲ ਹੈ, ਇੱਕ ਰਿਕਾਰਡ ਗਾਇਬ ਹੋਣ ਦੀ ਗੱਲ ਹੈ ਔਰ ਰਜਿਸਟਰੀ ਕਲਰਕ ਦੀ ਸ਼ਿਕਾਇਤ ਤੇ ਉਹ FIR ਦਰਜ ਕੀਤੀ ਗਈ ਸੀ। ਸੋ ਉਹਦੇ 'ਚ Bikram majithia ਨੂੰ ਵੀ ਮੁਲਜ਼ਮ ਦੇ ਤੌਰ ਤੇ ਉਸ FIR ਦੇ ਵਿੱਚ ਸ਼ਾਮਲ ਕੀਤਾ ਜਾ ਸਕਦਾ ਹੈ। ਸੋ ਭਾਵ ਜਿਵੇਂ ਸੁਖਪਾਲ ਖਹਿਰਾ ਸੀ, ਇੱਕ ਮਾਮਲੇ 'ਚੋਂ ਜ਼ਮਾਨਤ ਹੋਣ ਦੇ ਸਾਰ ਹੀ ਪੰਜਾਬ ਦੀ ਪੁਲਿਸ ਨੇ ਉਸ ਨੂੰ ਦੂਸਰੇ ਇੱਕ ਕੇਸ ਦੇ ਵਿੱਚ ਅਰੈਸਟ ਕੀਤਾ ਤੇ ਫਿਰ ਦੁਬਾਰਾ 14-15 ਦਿਨ ਸੁਖਪਾਲ ਖਹਿਰਾ ਨੂੰ ਅਦਾਲਤ 'ਚ ਰਿਮਾਂਡ 'ਚ ਰਹਿਣਾ ਪਿਆ ਤੇ ਉਸ ਤੋਂ ਬਾਅਦ ਫਿਰ ਉਹਨਾਂ ਦੀ ਜ਼ਮਾਨਤ ਹੋਈ। ਇਸੇ ਤਰ੍ਹਾਂ ਕੀ Bikram majithia ਦੇ ਮਾਮਲੇ 'ਚ ਵੀ ਪੰਜਾਬ ਸਰਕਾਰ ਦੇ ਹੁਕਮਾਂ ਤੇ ਵਿਜੀਲੈਂਸ ਬਿਊਰੋ ਜਾਂ ਸਿਵਲ ਪੁਲਿਸ ਨੇ ਇਸ ਤਰੀਕੇ ਦੀ ਤਿਆਰੀ ਕੀਤੀ ਹੈ ਕਿ ਅਗਰ ਜ਼ਮਾਨਤ ਬਿਕਰਮ ਦੀ ਹੁੰਦੀ ਹੈ ਤੇ ਤੁਰੰਤ ਉਸ ਨੂੰ ਅਗਲੇ ਕੇਸ 'ਚ ਗ੍ਰਿਫਤਾਰ ਕੀਤਾ ਜਾਏਗਾ ਔਰ ਫਿਰ ਬਿਕਰਮ ਦੀ ਜ਼ਮਾਨਤ ਨਾ ਹੋਵੇ, ਪੁਲਿਸ, ਵਿਜੀਲੈਂਸ ਬਿਊਰੋ ਔਰ ਸਰਕਾਰ ਪੂਰਾ ਜ਼ੋਰ ਲਾਏਗੀ। ਹੁਣ ਇਹਦਾ ਭਾਵ ਇਹ ਕੱਢਿਆ ਜਾਵੇ ਜਿਵੇਂ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ, ਸਤਿੰਦਰ ਜੈਨ ਦਿੱਲੀ ਦੇ ਵਿੱਚ ਲੰਮਾ ਸਮਾਂ ਜੇਲ੍ਹ ਦੇ ਵਿੱਚ ਰਹੇ ਔਰ ਆਮ ਆਦਮੀ ਪਾਰਟੀ ਕਾਫੀ ਜ਼ਿਆਦਾ ਪਛੜੀ ਔਰ ਬੀਜੇਪੀ ਨੇ ਦਿੱਲੀ 'ਚ ਸਰਕਾਰ ਬਣਾਈ। ਕੀ ਆਮ ਆਦਮੀ ਪਾਰਟੀ ਵੀ ਇਸੇ ਰਣਨੀਤੀ ਤੇ ਹੈ ਕਿ ਜਿਹੜੇ ਵੱਡੇ ਵਿਰੋਧੀ ਲੀਡਰ ਨੇ, ਜਿਹੜੇ ਵੱਖ-ਵੱਖ ਦੋਸ਼ਾਂ ਦੇ ਵਿੱਚ ਗ੍ਰਿਫਤਾਰ ਕੀਤੇ ਜਾ ਸਕਦੇ ਨੇ ਜਾਂ ਜਿਨ੍ਹਾਂ ਦੇ ਖਿਲਾਫ ਇਨਕੁਆਇਰੀਆਂ ਚੱਲ ਰਹੀਆਂ ਨੇ, ਕੀ ਇੱਕ ਇੱਕ ਕਰਕੇ ਸਾਰਿਆਂ ਨੂੰ ਗ੍ਰਿਫਤਾਰ ਕੀਤਾ ਜਾਏਗਾ? ਕੀ Bikram majithia ਨੂੰ ਲੰਮਾ ਸਮਾਂ ਜੇਲ੍ਹ ਦੇ ਵਿੱਚ ਰੱਖ ਕੇ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਆਪਣੀ ਲਹਿਰ ਸਥਾਪਿਤ ਕਰਨ ਦੀ ਕੋਸ਼ਿਸ਼ ਕਰੇਗੀ ਜਾਂ ਸੁਖਬੀਰ ਸਿੰਘ ਬਾਦਲ ਦੇ ਅਕਾਲੀ ਦਲ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕਰੇਗੀ? ਕਿਉਂਕਿ ਇਹ ਮੰਨਿਆ ਜਾਂਦਾ ਹੈ ਕਿ ਮਾਝੇ ਦੇ ਵਿੱਚ Bikram Singh majithia ਦਾ ਚੰਗਾ ਜਨ ਆਧਾਰ ਹੈ। ਭਾਵੇਂ ਨਵਜੋਤ ਸਿੱਧੂ ਦੇ ਸਾਹਮਣੇ ਨਾ ਮਜੀਠੀਆ ਜਿੱਤਿਆ, ਉਦੋਂ ਨਾ ਨਵਜੋਤ ਸਿੰਘ ਸਿੱਧੂ ਜਿੱਤੇ, ਪਰ ਇਹਨਾਂ ਦੋਨਾਂ ਦੀ ਫਾਈਟ ਦੇ ਵਿੱਚ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਉੱਥੋਂ ਜਿੱਤਿਆ। ਹੁਣ ਕੀ ਆਪ ਦੀ ਇਹ ਰਣਨੀਤੀ ਹੈ ਕਿ ਅਸੀਂ Bikram majithia ਨੂੰ ਲੰਮਾ ਸਮਾਂ ਜੇਲ੍ਹ ਰੱਖੀਏ? ਇਹ ਵੀ ਖਬਰਾਂ ਸਾਨੂੰ ਪਤਾ ਹੈ ਕਿ ਭਾਰਤ ਭੂਸ਼ਣ ਆਸ਼ੂ ਦੇ ਮਾਮਲੇ 'ਚ ਵੀ ਉਹ ਸੁਪਰੀਮ ਕੋਰਟ ਗਏ ਨੇ। ਕੀ ਆਮ ਆਦਮੀ ਪਾਰਟੀ ਅਜਿਹੇ ਤਮਾਮ ਲੀਡਰ ਜਿਹੜੇ ਸ਼ੱਕੀ ਨੇ, ਜਿਨ੍ਹਾਂ ਦੇ ਖਿਲਾਫ ਕੇਸ ਜਾਂਚ ਅਧੀਨ ਨੇ ਜਾਂ ਵਿਜੀਲੈਂਸ ਬਿਊਰੋ ਜਾਂਚ ਕਰ ਰਹੀ ਹੈ, ਕੀ ਚੋਣਾਂ ਤੋਂ ਪਹਿਲਾਂ, 27 ਤੋਂ ਪਹਿਲਾਂ ਉਹਨਾਂ ਨੂੰ ਇਹਨਾਂ ਮਾਮਲਿਆਂ ਦੇ ਵਿੱਚ ਗ੍ਰਿਫਤਾਰ ਕਰਕੇ ਮੈਦਾਨ ਰੜਾ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ ਆਮ ਆਦਮੀ ਪਾਰਟੀ ਵੱਲੋਂ, ਜਿਵੇਂ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਬੀਜੇਪੀ ਨੇ ਦਿੱਲੀ ਜੇਲ੍ਹ 'ਚ ਰੱਖਿਆ? ਸੋ ਇਹ ਸਵਾਲ ਵੱਡੇ ਹੁੰਦੇ ਨੇ। Bikram Singh majithia ਦੇ ਨਾਲ ਵੀ ਇਹਨਾਂ ਨੂੰ ਜੋੜ ਕੇ ਦੇਖਿਆ ਜਾ ਰਿਹਾ ਹੈ, ਪਰ Bikram majithia ਔਰ ਆਮ ਆਦਮੀ ਪਾਰਟੀ ਦੇ ਲੀਡਰਾਂ ਦੀ ਲੜਾਈ ਪੁਰਾਣੀ ਹੈ। ਇੱਕ ਵਾਰ ਅਰਵਿੰਦ ਕੇਜਰੀਵਾਲ ਨੇ ਮੁਆਫੀ ਮੰਗੀ ਸੀ, ਪਰ Bikram Singh majithia ਨੇ ਮਾਣਹਾਨੀ ਦੇ ਕੇਸ ਵੀ ਕੀਤੇ ਹੋਏ ਸੀ ਅੰਮ੍ਰਿਤਸਰ ਦੀ ਅਦਾਲਤ ਦੇ ਵਿੱਚ। ਸੰਜੇ ਸਿੰਘ ਦੇ ਨਾਲ ਉਹਨਾਂ ਦਾ ਕੇਸ ਹਜੇ ਵੀ ਚੱਲਦਾ ਹੈ। ਸੋ ਬਿਕਰਮ ਔਰ ਆਮ ਆਦਮੀ ਪਾਰਟੀ ਦੇ ਵਿੱਚ ਜਿਹੜੀ ਅਦਾਲਤੀ ਲੜਾਈ ਸੀ, ਉਹ ਹੋਰ ਕਿੰਨਾ ਲੰਮਾ ਚੱਲੇਗੀ, ਬਿਕਰਮ ਨੂੰ ਇਹਦਾ ਖਮਿਆਜ਼ਾ ਕਿਸ ਰੂਪ 'ਚ ਭੁਗਤਣਾ ਪਏਗਾ, ਕਿ ਸਿਆਸੀ ਤੌਰ ਤੇ ਅਗਰ ਲੰਮਾ ਸਮਾਂ Bikram majithia ਸਿਆਸਤ ਤੋਂ ਦੂਰ ਰਹਿੰਦੇ ਨੇ ਤੇ ਉਹਨਾਂ ਦੀ ਹਲਕੇ 'ਚ ਵੀ ਪਕੜ ਕਮਜ਼ੋਰ ਹੋਏਗੀ, ਮਾਝੇ 'ਚ ਵੀ ਪਕੜ ਕਮਜ਼ੋਰ ਹੋਏਗੀ? ਇਹ ਵੱਡੇ ਸਵਾਲ ਨੇ, ਕਿਉਂਕਿ ਜਦੋਂ ਮੈਂ ਦੂਜੇ ਪਾਸੇ ਵੇਖਦਾ, ਜਦੋਂ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ ਕੈਪਟਨ ਅਮਰਿੰਦਰ ਵੱਲੋਂ ਗ੍ਰਿਫਤਾਰ ਕੀਤੇ ਗਏ ਸੀ ਤੇ ਬਹੁਤ ਵੱਡਾ ਅੰਦੋਲਨ ਅਕਾਲੀ ਦਲ ਦੀ ਲੀਡਰਸ਼ਿਪ ਨੇ ਚਲਾਇਆ ਸੀ। ਪਰ ਬਿਕਰਮ ਭਾਵੇਂ ਉਹਨਾਂ ਦੇ ਵੱਡੇ ਲੀਡਰ ਨੇ, ਪਰ ਸ਼੍ਰੋਮਣੀ ਅਕਾਲੀ ਦਲ ਨੇ ਕੋਈ ਬਹੁਤ ਵੱਡਾ ਅੰਦੋਲਨ Bikram majithia ਦੇ ਹੱਕ 'ਚ ਨਹੀਂ ਚਲਾਇਆ। ਭਾਵੇਂ ਇਹ ਦਾਅਵਾ ਕਰਦੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਕਿ ਅਸੀਂ ਜਦੋਂ ਵੀ ਜੇਲ੍ਹ 'ਚ ਮਿਲਣ ਜਾਂਦੇ ਹਾਂ, ਸਾਨੂੰ ਮਿਲਣ ਨਹੀਂ ਦਿੱਤਾ ਜਾਂਦਾ। ਹਰਸਿਮਰਤ ਕੌਰ ਬਾਦਲ ਬੜੀ ਮੁਸ਼ਕਲ ਉਹਨਾਂ ਨਾਲ ਉਹਨਾਂ ਦੀ ਮੁਲਾਕਾਤ ਕਰਾਈ ਗਈ ਜਦੋਂ ਉਹ ਰੱਖੜੀ ਦੇ ਤਿਉਹਾਰ ਮੌਕੇ ਗਏ, ਔਰ ਬਹੁਤ ਸਾਰੇ ਉਹਨਾਂ ਦੇ ਲੀਡਰ ਇਹ ਕਹਿ ਰਹੇ ਨੇ ਕਿ ਸਾਡੀਆਂ ਮੁਲਾਕਾਤਾਂ ਨਹੀਂ ਕਰਾਈਆਂ ਜਾ ਰਹੀਆਂ। ਇਹ ਵੀ ਕਹਿ ਰਹੇ ਨੇ ਲੀਡਰ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਧੱਕਾ ਕਰ ਰਹੀ ਹੈ।
ਅਗਰ ਸੱਚਮੁੱਚ ਆਮ ਆਦਮੀ ਪਾਰਟੀ ਦੀ ਸਰਕਾਰ ਧੱਕਾ ਕਰ ਰਹੀ ਹੈ ਤੇ ਫਿਰ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ Bikram majithia ਦੇ ਲਈ ਵੱਡਾ ਅੰਦੋਲਨ ਕਿਉਂ ਨਹੀਂ ਛੇੜਦੀ? ਲੈਂਡ ਪੂਲਿੰਗ ਤੇ ਸੁਖਬੀਰ ਬਾਦਲ ਨੇ ਬਹੁਤ ਵੱਡਾ ਅੰਦੋਲਨ ਛੇੜਿਆ। ਹੁਣ ਹੜ੍ਹਾਂ ਦੇ ਮਾਮਲੇ 'ਚ ਸੁਖਬੀਰ ਬਾਦਲ ਪੂਰੀ ਤਰ੍ਹਾਂ ਨਾਲ ਸਰਗਰਮ ਹੈ। ਕੱਲ੍ਹ ਸੁਖਬੀਰ ਸਿੰਘ ਬਾਦਲ ਸੱਚਖੰਡ ਸ੍ਰੀ ਦਰਬਾਰ ਸਾਹਿਬ ਗਏ, ਸੁਖਬੀਰ ਬਾਦਲ ਗਏ, ਉਹਨਾਂ ਦੀ ਹੋਰ ਲੀਡਰਸ਼ਿਪ ਵੀ ਗਈ। ਇਹਨਾਂ ਨੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। ਲੈਂਡ ਪੂਲਿੰਗ ਯੋਜਨਾ ਜਿਹੜੀ ਵਾਪਸ ਹੋਈ ਹੈ, ਉਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦਾ ਧੰਨਵਾਦ ਕੀਤਾ, ਜਿੱਤ ਦਾ ਸ਼ੁਕਰਾਨਾ ਕੀਤਾ ਸੱਚਖੰਡ ਸ੍ਰੀ ਦਰਬਾਰ ਸਾਹਿਬ ਜਾ ਕੇ। ਪਰ ਸਵਾਲ ਇਹ ਹੈ ਕਿ Bikram Singh majithia ਦੇ ਮਾਮਲੇ 'ਚ ਸੁਖਬੀਰ ਬਾਦਲ ਦੀ ਅਗਵਾਈ 'ਚ ਸ਼੍ਰੋਮਣੀ ਅਕਾਲੀ ਦਲ ਨੇ ਕੋਈ ਵੱਡਾ ਅੰਦੋਲਨ ਨਹੀਂ ਚਲਾਇਆ। ਹਾਲਾਂਕਿ ਜਿਹੜੀ ਗ੍ਰਿਫਤਾਰੀ ਹੈ Bikram Singh majithia ਦੀ, ਅਕਾਲੀ ਦਲ ਵਾਲੇ ਕਹਿ ਰਹੇ ਨੇ ਕਿ ਨਸ਼ਿਆਂ ਦੇ ਕੇਸ ਨਾਲ ਇਹਦਾ ਕੋਈ ਸੰਬੰਧ ਨਹੀਂ, ਇਹ ਆਮਦਨ ਤੋਂ ਵੱਧ ਸਰੋਤਾਂ ਦਾ ਮਾਮਲਾ ਹੈ ਤੇ ਇਹ ਧੱਕਾ ਕੀਤਾ ਜਾ ਰਿਹਾ ਹੈ। ਪਰ ਫਿਰ ਵੀ ਬਿਕਰਮ ਦੇ ਹੱਕ 'ਚ ਵੱਡਾ ਅੰਦੋਲਨ ਕਿਉਂ ਨਹੀਂ? ਇਹ ਆਪਣੇ ਆਪ 'ਚ ਉਹ ਵੱਡੇ ਸਵਾਲ ਨੇ ਜਿਨ੍ਹਾਂ ਦਾ ਜਵਾਬ ਆਉਣ ਵਾਲਾ ਸਮਾਂ ਦੇਵੇਗਾ। ਪਰ ਬਿਕਰਮ ਬਾਰੇ ਮੈਂ ਆਖਰੀ ਟਿੱਪਣੀ ਜ਼ਰੂਰ ਕਰਦਾ ਕਿ ਭਗਵੰਤ ਮਾਨ ਦੀ ਸਰਕਾਰ ਦੀ ਇਸ ਵਕਤ ਪੂਰੀ ਕੋਸ਼ਿਸ਼ ਹੈ ਕਿ ਕੋਈ ਨਾ ਕੋਈ ਇਸ ਤਰੀਕੇ ਦਾ ਐਵੀਡੈਂਸ ਮਿਲੇ ਜਿਹਦੇ ਆਧਾਰ ਤੇ NDPS act ਦੇ ਵਿੱਚ ਜਿਹੜੀ Bikram majithia ਦੀ ਜ਼ਮਾਨਤ ਹੈ ਉਹਨੂੰ ਰੱਦ ਕਰਾਇਆ ਜਾ ਸਕੇ ਔਰ ਨਸ਼ਿਆਂ ਵਾਲੇ ਕੇਸ 'ਚ ਬਿਕਰਮ ਦੇ ਖਿਲਾਫ ਚਲਾਨ ਦਾਖਲ ਕਰਾਇਆ ਜਾ ਸਕੇ। ਔਰ ਇਸੇ ਕਰਕੇ ਉਹ ਆਮਦਨ ਵਾਲੇ ਕੇਸ ਦੇ ਉੱਤੇ ਪੂਰਾ ਜ਼ੋਰ ਲਾ ਰਹੇ ਨੇ ਕਿ ਅਗਰ ਇਹ ਸਾਬਤ ਹੋ ਗਿਆ ਕਿ ਜਿਹੜੀ ਆਮਦਨ ਹੈ ਉਹ ਗੈਰ ਕਾਨੂੰਨੀ ਹੈ ਤੇ ਫਿਰ ਉਹ ਇਹਦੇ ਵਿੱਚ ਆਪਣੀ ਜਿੱਤ ਸਮਝਣਗੇ। ਸੋ ਇਸ ਤਰ੍ਹਾਂ ਦੀ ਸਿਆਸੀ ਲੜਾਈ, ਕਾਨੂੰਨੀ ਲੜਾਈ ਔਰ ਪੋਲੀਟੀਕਲ ਲੜਾਈ ਇਸ ਵਕਤ ਸਾਨੂੰ ਵੇਖਣ ਨੂੰ ਮਿਲ ਰਹੀ ਹੈ।
ਹਾਂਜੀ, ਇਹ ਸੀ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ, ਜੋ ਕਿ ਬਈ ਇਸ ਗੱਲ ਦੇ ਖੁਲਾਸੇ ਕੀਤੇ ਜਾ ਰਹੇ ਆ ਜੋ Bikram majithia ਨੂੰ ਲੈ ਕੇ ਮਾਮਲੇ Bikram majithia ਦੇ ਪਰਚੇ ਤੇ ਪਰਚੇ ਦਰਜ ਹੁੰਦੇ ਆ, ਪਰ ਲੇਕਿਨ ਇਹਨਾਂ ਦੇ ਵਕੀਲ ਵੱਲੋਂ ਤੇ ਜੇ ਗੱਲ ਕਰੀਏ ਇਹਨਾਂ ਦੀ ਪਤਨੀ ਵੱਲੋਂ, ਸੁਖਬੀਰ ਬਾਦਲ ਵੱਲੋਂ ਕਹਿਣਾ ਇਹ ਆ ਵੀ ਇਹ ਪੰਜਾਬ ਸਰਕਾਰ ਝੂਠੇ ਪਰਚੇ ਪਾ ਰਹੀ ਹੈ। ਤੇ ਹੁਣ ਜੋ ਸੀਐਮ ਭਗਵੰਤ ਮਾਨ ਦਾ ਇੱਕ ਐਕਸ਼ਨ ਹੁੰਦੇ ਹੀ ਜੋ ਨਾਭਾ ਜੇਲ੍ਹ ਦੇ ਵਿੱਚ ਭੇਜਿਆ ਜਾਂਦਾ, 14 ਦਿਨਾਂ ਦੀ ਨਿਆਂਇਕ ਹਿਰਾਸਤ ਭੇਜਿਆ ਜਾਂਦਾ, ਫਿਰ ਦੁਬਾਰਾ ਭੇਜਿਆ ਜਾਂਦਾ, ਪਰ ਹੁਣ ਲੰਬੇ ਸਮੇਂ ਲਈ Bikram majithia ਨੂੰ ਜੇਲ੍ਹ ਦੇ ਵਿੱਚ ਰਹਿਣਾ ਪਊਗਾ। ਤੇ ਪਰ ਹੁਣ ਇਸ ਮਾਮਲੇ ਦੀ ਸੁਣਵਾਈ 6 ਸਤੰਬਰ ਤੱਕ ਰੱਖ ਦਿੱਤੀ ਗਈ ਹੈ। ਹੋ ਸਕਦਾ ਅੱਗੇ ਵੀ ਰਿਮਾਂਡ ਵਧਾ ਦਿੱਤਾ ਜਾਵੇ Bikram majithia ਦਾ, ਕਿਉਂਕਿ ਹੁਣ ਜੇ ਗੱਲ ਕਰੀਏ ਇਹਨਾਂ ਦੇ ਵਕੀਲਾਂ ਦੀ, ਇਹਨਾਂ ਦਾ ਕਹਿਣਾ ਇਹ ਹੈ ਵੀ Bikram majithia ਨੂੰ ਇੱਕ ਫਸਾਇਆ ਜਾ ਰਿਹਾ, ਜਿਹੜੇ ਕਿ ਅੱਗੇ ਦੀ ਅੱਗੇ ਮਾਮਲੇ ਵਧਾ ਦਿੱਤੇ ਜਾ ਰਹੇ। ਵਿਜੀਲੈਂਸ ਕਹਿੰਦੀ ਹੈ ਵੀ ਹਜੇ ਆਪਣੀ ਅਸੀਂ ਇਨਕੁਆਇਰੀ ਕਰਨੀ ਹੈ, ਹਜੇ ਤੱਕ ਮਾਮਲੇ ਪੂਰੇ ਜਾਰੀ ਆ, ਤੇ ਪਰ ਇਹ ਸਭ ਆਪਣੇ ਬੰਨੀਓ ਦੋਸ਼ ਤੇ ਦੋਸ਼ ਲਾ ਰਹੀ ਹੈ। Bikram majithia ਖਿਲਾਫ ਪਹਿਲਾਂ 1000 ਏਕੜ ਜ਼ਮੀਨ ਦੱਸਿਆ ਜਾਂਦਾ, ਡੀਏ ਦਾ ਕੇਸ ਪਾ ਦਿੱਤਾ ਜਾਂਦਾ, ਇਹਨਾਂ ਤੋਂ ਬਰਾਮਦ ਕੁਝ ਵੀ ਨਹੀਂ ਹੁੰਦਾ। ਤੇ ਪਰ ਹੁਣ Bikram majithia ਦੇ ਵਕੀਲ ਦਾ ਵੀ ਇਹ ਕਹਿਣਾ ਗਾ ਵੀ ਇਹ ਝੂਠਾ ਫਸਾਇਆ ਜਾ ਰਿਹਾ ਬਾਈ। ਤੇ ਹੁਣ ਪੂਰਾ ਮਾਮਲਾ ਕੀ ਹੈ, ਇਹ 6 ਸਤੰਬਰ ਨੂੰ ਫਿਰ ਸੁਣਵਾਈ ਹੋਣੀ ਆ, ਉਸ ਦਿਨ ਪਤਾ ਲੱਗਣਾ। ਇਹ ਜਿਹੜੀ ਹੁਣ ਤੱਕ ਦੀ ਅਪਡੇਟ ਸੀ, ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਜਿੱਥੋਂ ਤੱਕ ਵੀਡੀਓ ਦੀ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦੇ ਰਹੋ। ਮਿਲਦੇ ਹਾਂ ਨਵੇਂ ਟੌਪਿਕ ਤੇ। ਧੰਨਵਾਦ।